ਜਜ਼ਬੇ ਨੂੰ ਸਲਾਮ ਕਰਦਾ ਔਰ ਮੈਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ ਕਿ ਜਿਹੜੇ ਡਿਊਟੀ ਮੈਜਿਸਟ੍ਰੇਟ ਨੇ, ਕਿਉਂਕਿ ਅਸੀਂ ਇੱਕ ਮੰਗ ਪੱਤਰ ਵੀ ਲਿਖਿਆ ਹੈ ਭਾਰਤ ਦੇ ਰਾਸ਼ਟਰਪਤੀ ਦੇ ਨਾਮ ਤੇ।
क्या कहेंगे, आज जो प्रोटेस्ट हुआ है इसके बारे में क्या कहेंगे आप?
आज जो प्रोटेस्ट किया गया है मुबीन भाई ने और कुछ इनके साथियों ने मिलकर के, माशाअल्लाह ये जो अल्लाह के नबी अलैहिस्सलातु वस्सलाम की मोहब्बत में हाँ का नारा मारा है, ये हर एक का फ़र्ज़ बनता है कि हम अगर हमारे नबी को ज़रा भी ठेस पहुँचे, मसलन आज अगर हमारे नबी को कोई कुछ कह रहा है तो इससे ये नहीं कि हमें ठेस पहुँच रही है, हमारे नबी को भी इससे ठेस पहुँच रही है। और हम अपने नबी को अगर ठेस पहुँचाते हैं तो ये ऐसा मामला नहीं है, कायनात के रब खालिक को भी इससे ठेस पहुँचेगी। अगर उसको ठेस पहुँचेगी तो पूरी दुनिया के अंदर क़यामत बरपा हो सकती है। इसलिए हमें चाहिए कि हम इस तरह के मामले कभी ना करें और जो करता है उसके लिए उसको चाहिए कि उसको सख्त से सख्त सज़ा दी जाए। अगर वो लीडर है तो उसको उस लीडरशिप से उतारा जाए।
ਸੋ ਸਰ, ਧਾਰਮਿਕ ਇੱਕ ਮਤਲਬ ਸ਼ਖਸੀਅਤ ਹੋ ਤੁਸੀਂ ਔਰ ਇਹ ਸਾਰਾ ਕੁਝ ਹੋ ਰਿਹਾ, ਇਹਦੇ ਨਾਲ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਹਿਰਦੇ ਜਿਹੜੇ ਝੰਜੋੜੇ ਜਾਂਦੇ ਆ ਮੁਸਲਮਾਨਾਂ ਦੇ। ਇੱਕ ਵਾਰ ਨਹੀਂ ਹੋਇਆ, ਬਾਰ-ਬਾਰ ਹੋਇਆ। ਬਤੌਰ ਆਲਮ ਕੀ ਸੋਚਦੇ ਹੋ ਤੁਸੀਂ, ਕੀ ਹੋਣਾ ਚਾਹੀਦਾ?
ਦੇਖੋ ਜੀ, ਇਹ ਬਾਤ ਥੋੜੀ ਸਹੀ ਹੈ ਕਿ ਬਾਰ-ਬਾਰ ਹੋਇਆ, ਲੇਕਿਨ ਉਹਦੀ ਵਜ੍ਹਾ ਸਾਨੂੰ ਜਾਣਨੀ ਚਾਹੀਦੀ ਹੈ ਕਿ ਬਾਰ-ਬਾਰ ਕਿਉਂ ਹੋਇਆ। ਜਦੋਂ ਜਿਹੜੇ ਕ੍ਰਿਮੀਨਲ ਮਾਈਂਡ ਬੰਦੇ ਨੇ, ਜਿਹੜਾ ਇਹੋ ਜਿਹਾ ਕੁਝ ਕਰਦੇ ਨੇ, ਉਹਨਾਂ ਦੀ ਹੌਸਲਾ ਅਫਜ਼ਾਈ ਹੁੰਦੀ ਹੈ। ਬਜਾਏ ਉਹਨਾਂ ਨੂੰ ਸਜ਼ਾ ਦੇਣ ਦੇ, ਉਹਨਾਂ ਨੂੰ ਉਹਨਾਂ ਦਾ ਸਵਾਗਤ ਕੀਤਾ ਜਾਂਦਾ ਹੈ, ਉਹਨਾਂ ਦੇ ਹਾਰ ਪਾਏ ਜਾਂਦੇ ਨੇ। ਤਾਂ ਜ਼ਾਹਿਰ ਸੀ ਬਾਤ ਹੈ, ਜਿਹੜਾ ਕ੍ਰਾਈਮ ਆ ਉਹਨੇ ਵਧਣਾ ਹੀ ਵਧਣਾ ਹੈ। ਇਸਲਾਮ ਦੇ ਅੰਦਰ ਵੀ ਜਾਂ ਕਿਸੇ ਵੀ ਮੁਲਕ ਦੇ ਅੰਦਰ ਜਿਹੜੇ ਕਾਨੂੰਨ ਬਣਾਏ ਜਾਂਦੇ ਨੇ, ਸਜ਼ਾਵਾਂ ਦਾ ਜਿਹੜਾ ਜੋ- ਜੋ ਹੈ ਪ੍ਰਾਵਧਾਨ ਕੀਤਾ ਜਾਂਦਾ ਹੈ, ਉਹ ਇਸੇ ਕਰਕੇ ਹੁੰਦਾ ਹੈ ਤਾਂ ਕਿ ਜਿਹੜਾ ਅ, ਸਮਾਜ ਦੇ ਅੰਦਰ, ਸੁਸਾਇਟੀ ਦੇ ਅੰਦਰ ਜੋ ਹੈ ਜਿਹੜਾ ਕ੍ਰਾਈਮ ਮਾਈਂਡ ਲੋਕ ਨੇ, ਉਹਨਾਂ ਨੂੰ ਆਪਣੇ ਕ੍ਰਾਈਮ ਦੇ ਲਈ ਉਹ ਪਨਪਨ ਨਾ ਹੋ, ਯਾਨੀ ਸਮਾਜ ਸਾਰਾ ਬਿਲਕੁਲ ਇੱਕ ਜੋ ਹੈ ਇਨਸਾਫ ਪਸੰਦ ਸ਼ਹਿਰੀ ਬਣ ਕੇ ਲੋਕ ਰਹਿਣ, ਭਾਈ ਭਾਈ ਬਣ ਕੇ ਰਹਿਣ। ਲੇਕਿਨ ਜਦੋਂ ਬਦਕਿਸਮਤੀ ਦੇ ਨਾਲ ਕਿਸੇ ਵੀ ਇਲਾਕੇ 'ਚ, ਕਿਸੇ ਵੀ ਸੂਬੇ 'ਚ ਜਾਂ ਕਿਸੇ ਮੁਲਕ 'ਚ ਐਸੀਆਂ ਫਿਰਕਾ ਪ੍ਰਸਤ ਤਾਕਤਾਂ ਆ ਜਾਣ, ਅਗਰ ਤੇ ਉਹਦੇ ਅੰਦਰ ਵੀ ਸਾਡੀ ਕੋਈ ਨਾ ਕੋਈ ਜੋ ਹੈ ਹੋਊਗੀ ਕਿ ਸਾਨੂੰ ਜਿਹੜਾ ਉਰੇ ਵੋਟ ਦਾ ਅਧਿਕਾਰ ਦਿੱਤਾ ਹੈ, ਅਸੀਂ ਉਹਦਾ ਗਲਤ ਇਸਤੇਮਾਲ ਕਰ ਜਾਂਦੇ ਹਾਂ ਜਾਂ ਮੌਕੇ ਤੇ ਸਹੀ ਇਸਤੇਮਾਲ ਨਹੀਂ ਕਰਦੇ, ਤਾਂ ਐਸੇ ਜਿਹੜੇ ਕ੍ਰਾਈਮ ਜਿਹੜੇ ਕ੍ਰਿਮੀਨਲ ਮਾਈਂਡ ਲੋਕ ਨੇ, ਉਹ ਜਦੋਂ ਸੱਤਾ ਦਾ ਆਨੰਦ ਭੋਗਦੇ ਨੇ ਤਾਂ ਉਹ ਹੋਰ ਜ਼ਿਆਦਾ ਫਿਰ ਕ੍ਰਾਈਮ ਜੋ ਹੈ ਪਨਪਨ ਲੱਗ ਜਾਂਦਾ ਹੈ। ਇਸ ਕਰਕੇ ਸਾਨੂੰ ਜੋ ਹੈ ਇਹਦੀ ਸਖਤ ਸਖਤ ਸਜ਼ਾ ਕਰਨੀ ਚਾਹੀਦੀ ਹੈ ਔਰ ਜਿੰਨੀ ਕਹੇਂਗੇ ਕਮ ਸੇ ਕਮ ਉਨੀ ਕੁ ਨੂੰ ਵੀ ਜੋ ਹੈ ਉਹ ਸਜ਼ਾ ਨੂੰ ਵੀ ਵਾਜਬੀ ਕਰਨਾ ਚਾਹੀਦਾ ਹੈ ਕਿ ਜਿਹੜੇ ਲੋਕ ਵੀ ਐਸਾ ਕ੍ਰਾਈਮ ਕਰਦੇ ਨੇ, ਉਹਨਾਂ ਨੂੰ ਜ਼ਰੂਰ ਜੋ ਸਖਤ ਸਜ਼ਾ ਬਣਦੀ ਹੈ ਹਿੰਦੁਸਤਾਨ ਦੇ ਕਾਨੂੰਨ 'ਚ, ਉਹ ਸਜ਼ਾ ਦਿੱਤੀ ਜਾਵੇ।
ਸਰ, ਅੱਜ ਜੋ ਪ੍ਰੋਟੈਸਟ ਹੋਇਆ ਸਰਹੰਦੀ ਗੇਟ ਔਰ ਇਹਦੇ ਤੇ ਕੀ ਕਹੋਗੇ?
ਇਹਦੇ ਪਰ ਮੈਂ ਤਾਂ ਇਹੀ ਕਹੂੰਗਾ ਵੀ ਜਿਹੜਾ ਆਪਣਾ ਯੂਪੀ ਸਰਕਾਰ ਜਿਹੜੀ ਇਹ ਜ਼ੁਲਮ ਕਰਨ ਲੱਗੀ ਹੋਈ ਹੈ ਮੁਸਲਮਾਨਾਂ ਤੇ, ਤਾਂ ਮੈਂ ਬਹੁਤ ਇਹਦੇ ਇਸ ਚੀਜ਼ ਦੇ ਅਗੇਂਸਟ ਹਾਂ ਜੀ। ਇਹਨਾਂ ਨੂੰ ਇਹ ਲੱਗਦਾ ਵੀ ਇਹ ਇਹ ਸਾਰੀਆਂ ਚੀਜ਼ਾਂ ਕਰਕੇ ਸਾਨੂੰ ਮੁਸਲਮਾਨਾਂ ਨੂੰ ਦਬਾ ਲੈਣਗੀਆਂ, ਤਾਂ ਇਹਨਾਂ ਨੂੰ ਮੈਂ ਇਹ ਮੈਸੇਜ ਦੇਣਾ ਚਾਹੁੰਦਾ ਵੀ ਇਹ ਸਾਨੂੰ ਦਬਾ ਨਹੀਂ ਰਹੀਆਂ, ਸਾਨੂੰ ਉਠਾ ਰਹੀਆਂ ਨੇ। ਸਾਡਾ ਹਰ ਇੱਕ ਬੱਚਾ ਮਤਲਬ ਇਸ ਚੀਜ਼ ਲਈ ਉੱਠ ਰਿਹਾ ਹੈ। ਇਹ ਕਹਿੰਦੇ ਨੇ ਵੀ ਪੰਦਰਾਂ ਬੰਦਿਆਂ ਦੀ ਗ੍ਰਿਫਤਾਰੀ ਕਰੀ, ਦੋ ਸੌ ਬੰਦੇ ਦੀ ਕਰੀ, ਅਗਰ ਇਹ ਦੋ ਲੱਖ ਬੰਦੇ ਦੀ ਵੀ ਗ੍ਰਿਫਤਾਰੀ ਕਰਨਗੇ ਤਾਂ ਅਸੀਂ ਇਹ ਦੇਣ ਨੂੰ ਤਿਆਰ ਹਾਂ। ਇਨਸ਼ਾਅੱਲਾ ਸਭ ਤੋਂ ਪਹਿਲਾਂ ਮੈਂ ਗ੍ਰਿਫਤਾਰੀ ਦੇਣ ਨੂੰ ਤਿਆਰ ਹਾਂ, ਅਗਰ ਸਾਡੇ ਹਜ਼ੂਰ ਪਾਕ ਸੱਲੱਲਾਹੁ ਅਲੈਹਿ ਵਸੱਲਮ ਦੇ।
ਕੀਤਾ ਜਾ ਰਿਹਾ ਹੈ ਔਰ ਕਦੇ ਸਾਡੇ ਘਰਾਂ ਦੇ ਉੱਪਰ ਬੁਲਡੋਜ਼ਰ ਚਲਾਏ ਜਾ ਰਹੇ ਨੇ। ਔਰ ਹੁਣ ਹੱਦ ਇੱਥੇ ਤੱਕ ਹੋ ਗਈ ਕਿ ਹਜ਼ੂਰ ਪਾਕ ਸੱਲੱਲਾਹੁ ਅਲੈਹਿ ਵਸੱਲਮ ਦਾ ਨਾਮ ਲਿਖਣ ਦੇ ਉੱਪਰ ਵੀ ਸਾਡੇ ਉੱਪਰ ਅਗਰ ਪਰਚੇ ਹੋਣਗੇ। ਸ਼ਾਹਜਹਾਂਪੁਰ ਦੇ ਉੱਪਰ ਦੋ ਸੌ ਮੁਸਲਮਾਨਾਂ ਦੇ ਖਿਲਾਫ ਇਹਨਾਂ ਨੇ ਪਰਚਾ ਦਰਜ ਕਰਤਾ, ਕਿਉਂਕਿ ਇੱਕ ਡੈਰੋਗੇਟਰੀ ਜਿਹੜੀ ਪੋਸਟ ਸੀਗੀ, ਇੱਕ ਕਿਸੇ ਸੋ ਕਾਲਡ ਜਿਹੜਾ ਜਰਨਲਿਸਟ ਨੇ ਪਾਤੀ ਸੀਗੀ, ਉਹਦੇ ਖਿਲਾਫ ਪ੍ਰਦਰਸ਼ਨ ਕੀਤਾ, ਦੋ ਸੌ ਮੁਸਲਮਾਨਾਂ ਦੇ ਖਿਲਾਫ ਪਰਚਾ ਦਰਜ ਕਰਤਾ। ਐਡੀ ਬੜੀ ਇਹਨਾਂ ਦੇ ਉੱਪਰ ਇੰਨਾ ਬੜਾ ਜ਼ੁਲਮ ਹੋ ਰਿਹਾ ਉੱਥੇ। ਔਰ ਅਸੀਂ ਇੱਕ ਫੇਰ ਮੈਂ ਲਾਸਟ ਟਾਈਮ ਵੀ ਮੈਂ ਇੱਕ ਵਾਅਦੇ ਕਰਨਾ ਚਾਹੁੰਦਾ, ਇਹ ਮ- ਮੇਰੀ ਆਵਾਜ਼ ਜਿੱਥੇ ਤੱਕ ਵੀ ਜਾਂਦੀ ਹੈ ਕਿ ਦੁਨੀਆ ਦੇ, ਭਾਰਤ ਦੇ ਨਹੀਂ, ਮਲੇਰਕੋਟਲੇ ਦੇ ਨਹੀਂ, ਦੁਨੀਆ ਦੇ ਦੁਨੀਆ ਦੇ ਕਿਸੇ ਹਿੱਸੇ ਦੇ ਵਿੱਚ ਵੀ, ਚਾਹੇ ਉਹ ਉਹਦਾ ਈਮਾਨ ਕਿਸੇ ਲੈਵਲ ਦਾ ਹੈ, ਚਾਹੇ ਉਹ ਇੱਕ ਬਿਹਤਰੀਨ ਮੁਸਲਮਾਨ ਹੈ, ਚਾਹੇ ਉਹ ਇੱਕ ਬਿਲਕੁਲ ਜੀ ਮੈਂ ਕਹੂੰਗਾ ਗਿਆ ਗੁਜ਼ਰਿਆ ਇੱਕ ਬੰਦਾ ਹੈ ਵੀ ਜਿਹਦੇ ਵਿੱਚ ਜੋ ਕੋਈ ਨਮਾਜ਼ ਨਹੀਂ ਪੜ੍ਹਦਾ, ਮੈਂ ਕਹਿੰਦਾ ਕੋਈ ਉਹ ਨਹੀਂ ਕਰਦਾ, ਫਿਰ ਵੀ ਉਹਦੇ ਅੰਦਰ ਇੰਨਾ ਕੁ ਵੀ ਜਜ਼ਬਾ ਅਗਰ ਈਮਾਨ ਦਾ ਹੈਗਾ ਤਾਂ ਇਹ ਪ੍ਰਸ਼ਾਸਨ, ਇਹ ਭਾਰਤ ਦੀ ਹਕੂਮਤ ਇਹ ਸੁਣ ਲਵੇ ਗੱਲ ਕਿ ਉਸ ਮੁਸਲਮਾਨ ਦੇ ਵਿੱਚੋਂ ਵੀ ਤੁਸੀਂ ਉਹਦੀ ਜਾਨ ਕੱਢ ਸਕਦੇ ਹੋ, ਇਹ ਆਸਾਨ ਹੈ। ਉਹਦੇ ਜਿਸਮ ਦੇ ਵਿੱਚੋਂ ਉਹਦੀ ਜਾਨ ਤੁਸੀਂ ਕੱਢ ਲਓ, ਇਹ ਆਸਾਨ ਹੈ, ਮਗਰ ਹਜ਼ੂਰ ਪਾਕ ਸੱਲੱਲਾਹੁ ਅਲੈਹਿ ਵਸੱਲਮ ਦਾ ਨਾਮ ਤੁਸੀਂ ਕਦੇ ਨਹੀਂ ਕੱਢ ਸਕਦੇ ਹੈਗੇ। ਇਸ ਚੀਜ਼ ਦੀ ਗਰੰਟੀ ਹੈ, ਇਸ ਚੀਜ਼ ਦੀ ਗਰੰਟੀ ਹੈ। ਮੈਂ ਪ੍ਰਸ਼ਾਸਨ ਨੂੰ ਮੰਗ ਕਰਦਾ ਕਿ ਸਾਡਾ ਇਹ।